ਜਿਸ ਤਰ੍ਹਾਂ ਕਿ ਪਹਿਲਾਂ ਹੀ ਬਰੀਫ ਕੀਤਾ ਜਾ ਚੁੱਕਿਆ ਹੈ, ਇਸ ਸੰਬੰਧ ਦੇ ਵਿੱਚ FIR number 76 ਦਰਜ ਕੀਤੀ ਗਈ ਸੀਗੀ, ਜੋ ਕਿ ਅੰਡਰ ਸੈਕਸ਼ਨ 105 BNS ਭਾਰਤੀਆ ਨਿਆਂ ਸੰਹਿਤਾ ਦੇ ਅੰਤਰਗਤ ਦਰਜ ਕੀਤੀ ਗਈ ਹੈਗੀ ਹੈ, ਤੇ ਜਿਹਦੇ ਵਿੱਚ ਮੌਤ ਤੱਕ ਦੀ ਸਜ਼ਾ, ਸੌਰੀ, ਜੀਵਨ ਕਾਰਾਵਾਸ ਦਾ ਜਿਹੜਾ ਹੈਗਾ, ਇੰਪ੍ਰਿਜ਼ਨਮੈਂਟ ਫਾਰ ਲਾਈਫ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈਗਾ। ਤੇ ਇਹਦੇ ਵਿੱਚ ਟੋਟਲ 9 ਦੋਸ਼ੀ ਜਿਹੜੇ ਨੋਮੀਨੇਟ ਕੀਤੇ ਗਏ ਸੀਗੇ, 9 ਦੇ ਵਿੱਚੋਂ 2 ਅਰੈਸਟ ਕਰ ਲਏ ਗਏ ਨੇ। 7 ਦੋਸ਼ੀਆਂ ਦੀ ਭਾਲ ਜਿਹੜੇ DSP ਸਾਹਿਬ ਸਾਡੇ ਨਾਭਾ ਦਵਿੰਦਰ ਅੱਤਰੀ ਜੀ ਦੀ ਦੇਖ ਰੇਖ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾ ਕੇ 7 ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈਗੀ। ਇਹ ਸਾਡੇ ਵੱਲੋਂ ਬਹੁਤ ਚੌਕਸੀ ਰੱਖੀ ਜਾ ਰਹੀ ਹੈਗੀ ਹੈ। ਫਿਰ ਵੀ ਉਹ ਗਾਹੇ ਬਗਾਹੇ ਆ ਕੇ ਜਿਹੜਾ ਹੈਗਾ ਨਸ਼ਾ ਕਿਤੇ ਮੋਟਰਸਾਈਕਲ ਦੇ ਜਾਂ ਕਿਤੇ ਮੋਟਰ ਵਗੈਰਾ ਦੇ ਉੱਤੇ ਉਹ ਵੇਚ ਜਾਂਦੇ ਨੇ, ਫਿਰ ਵੀ ਉਹ ਸਾਰੇ ਨੋਮੀਨੇਟ ਕੀਤੇ ਗਏ ਨੇ। ਹਾਂ, ਜਿਹੜਾ ਇੱਕ ਅਕਿਊਜ਼ਡ ਹੈ ਸੰਜੀਵ ਤੋਂ ਜਿਹੜਾ ਹੈਗਾ ਸਾਨੂੰ ਕੁਛ ਰਿਕਵਰੀ ਹੋਈ ਹੈਗੀ ਚਿੱਟੇ ਦੀ, ਤੇ ਬਾਕੀ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ। ਜਿਵੇਂ ਹੀ ਹੋ ਗਏ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਤੁਹਾਨੂੰ ਅਸੀਂ ਤੁਹਾਡੇ ਧਿਆਨ ਚ ਲਿਆਵਾਂਗੇ। ਤੇ ਜਿਹੜੇ ਨਸ਼ੇ ਦੇ ਵਿੱਚ ਲਿਪਤ ਹੋਣਗੇ, ਅਸੀਂ ਸਾਰਿਆਂ ਦੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਵੀ ਫਰੀਜ਼ ਕਰਵਾਵਾਂਗੇ। ਇਹਦੇ ਵਿੱਚ ਲਗਭਗ 7 ਦੇ ਕਰੀਬ ਲੇਡੀਜ਼ ਦਾ ਜਿਹੜਾ ਹੈਗਾ ਅਜੇ ਤੱਕ ਸ਼ਮੂਲੀਅਤ ਸਾਹਮਣੇ ਆਈ ਹੈਗੀ।
ਮੇਨ ਸਰਗਨਾ ਕੌਣ ਹੈ ਜੀ ਇਸ ਦਾ ਸਾਰਾ?
ਮੇਨ ਸਰਗਨਾ ਜਿਹੜਾ ਹੈਗਾ ਇਹ ਸਪਲਾਈ ਚੇਨ ਵਾਲੀ ਹੈਗੇ ਨੇ। ਜਦੋਂ ਇਹ ਸਾਰੇ ਅਰੈਸਟ ਹੋ ਗਏ, ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਹੀ ਤੁਹਾਨੂੰ ਅਸੀਂ ਦੱਸਣ ਦੇ ਕਾਬਿਲ ਹੋਵਾਂਗੇ।
ਮੇਰੇ ਤੇ ਭੁੱਕੀ ਦੇ ਨੇ ਜੀ।
ਕਿੰਨੇ ਪਰਚੇ ਦਰਜ ਨੇ?
6 ਪਰਚੇ ਨੇ।
6-7 ਜਿਹੜੇ
ਜੀ ਮੇਰੇ ਤੋਂ ਲੈ ਕੇ ਨਹੀਂ ਗਏ ਜੀ, ਮੇਰੇ ਘਰ ਵਾਲਾ ਪੀਂਦਾ ਸੀ ਜ਼ਰੂਰ, ਮੈਂ ਉਹਦਾ ਚੋਰੀ ਚੱਕ ਕੇ ਦਿੱਤਾ ਜੀ, ਵੇਚਿਆ ਵੀ ਨਹੀਂ, ਮੈਂ ਤਾਂ ਫ੍ਰੀ ਵਾਂਗੂ ਹੀ ਦਿੱਤਾ ਜੀ। ਇਹ ਤਾਂ
ਕਹਿੰਦੇ ਅਸੀਂ 1500 ਰੁਪਏ ਦਿੱਤਾ ਤੁਹਾਨੂੰ।
1000 ਰੁਪਏ ਦਿੱਤਾ ਸੀ।
1000 ਰੁਪਏ ਫਿਰ ਨਾਲੇ ਕਹਿੰਦੇ ਫ੍ਰੀ, ਹੁਣ ਤਾਂ ਅਸੀਂ ਕਹਿ ਰਹੇ ਵੀ 1000 ਰੁਪਏ ਲਿਆ।
1000 ਰੁਪਏ ਦਿੱਤਾ ਸੀ ਜੀ, ਉਹ ਵੀ ਮੈਨੂੰ।
ਨਹੀਂ, ਤੁਸੀਂ ਕਹਿ ਰਹੇ ਹੋ ਵੀ
ਸੌਰੀ ਸਰ, ਮੈਂ ਕਦੇ ਇਹ ਜੀ ਗਲਤੀ ਨਹੀਂ ਕਰੂੰ।
ਵੀਰੇ, ਪਹਿਲਾਂ ਤਾਂ 6 ਸਾਲ ਪੀਤਾ, ਹੁਣ 3 ਮਹੀਨੇ ਤੋਂ ਛੱਡਿਆ ਹੋਇਆ ਜੀ।
ਖੇਤ ਨਸ਼ਾ?
ਹਾਂਜੀ, ਅਸੀਂ ਇਕੱਠੇ ਲੈ
ਕਿੱਥੋਂ ਲੈ ਕੇ ਆਏ?
ਨਸ਼ਾ ਕਿੱਥੋਂ ਲੈ ਕੇ ਆਏ?
ਇੱਥੋਂ ਰੋੜੀ ਦੇ ਪੁਲਾਂ ਤੋਂ ਜੀ।
ਇਹ ਜਿਹੜੀ ਲੇਡੀਜ਼ ਗ੍ਰਿਫਤਾਰ ਕੀਤਾ ਇਹ ਤੋਂ ਕਿੰਨੇ ਦਾ?
ਹਾਂ, ਇਹਨਾਂ 1400 ਰੁਪਏ ਦਾ ਜੀ।
ਨਾਲੇ ਤੁਸੀਂ
ਪਤਾ ਹੈ।
ਕਿੰਨੇ ਸਾਲਾਂ ਤੋਂ ਤੁਸੀਂ ਸੇਵਨ ਕਰ ਰਹੇ ਤੇ ਚਿੱਟੇ ਦਾ?
5-6 ਸਾਲ ਤੋਂ ਪੀਂਦਾ ਸੀ।
ਕਿੱਥੋਂ ਲੈ ਕੇ ਆਉਂਦੇ 5-6?
ਇਹਨਾਂ ਤੋਂ ਹੀ ਲੈ ਕੇ ਆਉਂਦੇ ਸੀ ਜੀ।
ਰੋਟੀ ਬਣਾਉਣ ਤੋਂ?
ਹਾਂ ਜੀ।
ਕਿੰਨਾ ਕੁ ਪੈਸੇ ਦੀ ਬਰਬਾਦੀ ਕੀਤੀ ਹੈ ਚਿੱਟੇ ਦੇ ਸੇਵਨ 'ਚ?
ਕਰਤਾ ਹੋਈ 40-50 ਲੱਖ ਖਰਾਬ।
40-50 ਲੱਖ ਰੁਪਏ?
ਹਾਂ ਜੀ।
ਸਾਬਕਾ ਕਬੱਡੀ ਖਿਡਾਰੀ ਦੀ ਓਵਰਡੋਜ਼ ਦੇ ਨਾਲ ਮੌਤ ਹੁੰਦੀ ਹੈ, ਉਸ ਤੋਂ ਬਾਅਦ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਸਾਹਮਣੇ ਆ ਰਹੀ ਆ। 9 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ 7 ਔਰਤਾਂ 7 ਔਰਤਾਂ ਉਹ ਨੇ ਜੋ ਨਸ਼ੇ ਦਾ ਕਾਰੋਬਾਰ ਕਰਦੀਆਂ ਸਨ। ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਵਿੱਚ ਅਜੇ 6 ਔਰਤਾਂ ਜਿਹੜੀਆਂ ਫਰਾਰ ਨੇ, ਇੱਕ ਵਿਅਕਤੀ ਵੀ ਫਰਾਰ ਆ, ਦੋ ਦੀ ਅਰੈਸਟ ਆ ਜਿਹੜੀ ਪੁਲਿਸ ਵੱਲੋਂ ਪਾ ਲਈ ਗਈ ਆ। ਪਰ ਜੋ ਨੌਜਵਾਨ ਉਸ ਦਾ ਸਾਥੀ ਦੀ ਸਾਬਕਾ ਕਬੱਡੀ ਖਿਡਾਰੀ ਦਾ, ਉਸਨੇ ਮੰਨਿਆ ਕਿ 6 ਸਾਲਾਂ ਤੋਂ ਮੈਂ ਲਗਾਤਾਰ ਨਸ਼ੇ ਦਾ ਸੇਵਨ ਕਰਦਾ ਆ ਰਿਹਾ, 40 ਤੋਂ 45 ਲੱਖ ਦਾ ਨਸ਼ਾ ਜਿਹੜਾ ਕੀਤਾ ਹੁਣ ਤੱਕ। ਕਹਿੰਦੇ ਪਛਤਾਵਾ ਵੀ ਜ਼ਰੂਰ ਹੋ ਰਿਹਾ, ਪਰ ਜੋ ਔਰਤ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਉਸ ਨੇ ਮੰਨਿਆ ਕਿ ਮੈਂ 1000 ਰੁਪਿਆ ਜ਼ਰੂਰ ਲਿਆ ਨਸ਼ਾ ਦੇਣ ਦਾ, ਪਰ ਉਹ ਨਸ਼ਾ ਮੈਂ ਕਦੇ ਚਿੱਟਾ ਨਹੀਂ ਸੀ ਵੇਚਿਆ, ਮੇਰੇ ਘਰ ਵਾਲਾ ਜ਼ਰੂਰ ਕਰਦਾ ਸੀ, ਉਹਦਾ ਨਸ਼ਾ ਤੇ ਜਿਹੜਾ ਸਾਈਡ ਤੇ ਪਿਆ ਸੀ ਉਸ ਨਸ਼ੇ ਨੂੰ ਮੈਂ ਜ਼ਰੂਰ ਦਿੱਤਾ, ਪਰ ਮੈਂ ਭੁੱਕੀ ਦਾ ਕੰਮ ਜ਼ਰੂਰ ਕਰਦੀ ਹਾਂ। ਪਰ ਅੱਜ ਪਛਤਾਵਾ ਜ਼ਰੂਰ ਹੋ ਰਿਹਾ। ਪਰ ਸਾਬਕਾ ਕਬੱਡੀ ਖਿਡਾਰੀ ਦਾ ਪਰਿਵਾਰ ਆ ਜਿਹੜਾ ਉਹ ਉਜੜ ਚੁੱਕਿਆ ਉਸ ਦੀ ਮੌਤ ਤੋਂ ਬਾਅਦ। ਛੋਟੇ ਬੱਚੇ ਦੇ ਘਰ ਵਾਲੀ ਆ, ਮਾਤਾ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ। ਪਰ ਪੁਲਿਸ ਆ ਜਿਹੜੀ, ਪੰਜਾਬ ਪੁਲਿਸ ਆ ਜਿਹੜੀ, ਉਹ ਇਸ ਦੀ ਤਫਤੀਸ਼ ਆ ਜਿਹੜੀ ਡੂੰਘਾਈ ਦੇ ਨਾਲ ਕਰ ਰਹੀ ਆ। ਪਹਿਲਾ ਮਾਮਲਾ ਆਇਆ ਨਾਭੇ ਦੇ ਵਿੱਚ, ਇੱਕ ਮੌਤ ਤੋਂ ਬਾਅਦ 9 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ, ਪਰ ਹੁਣ ਤਫਤੀਸ਼ ਤੋਂ ਬਾਅਦ ਹੋਰ ਕੀ ਕੀ ਤੱਥ ਨੇ ਜਿਹੜੇ ਪੰਜਾਬ ਪੁਲਿਸ ਦੇ ਸਾਹਮਣੇ ਆਉਣਗੇ, ਉਹ ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।